ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act nineteen news T V ਦੇ ਵਿੱਚ ਅੱਜ ਲੈ ਕੇ ਆਇਆ ਭੁਲੱਥ ਦੇ ਪਿੰਡ ਧੱਕੜਾਂ ਦੀ ਮਹਿਲਾ ਸਰਪੰਚ ਪਰਿਵਾਰ ਦੀ ਗੱਡੀ ਦੀ ਝੂਠੀ ਰਿਪੋਰਟ ਅਤੇ ਫੈਲੀਆਂ ਗਲਤ ਅਫਵਾਹਾਂ ਦੇ ਕਾਰਨ ਹੋਈ ਪਰੇਸ਼ਾਨੀ ਦੀ ਅਸਲ ਸੱਚਾਈ ਦੀ ਪ੍ਰੈਸ ਕਾਨਫਰੰਸ ਖੁਦ ਵੇਖੋ।
ਹਰਦੀਪ ਸਿੰਘ ਸੰਧੂ ਜੀ, ਪਿੰਡ ਧੱਕੜਾਂ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਭੁਲੱਥ ਦਾ ਮੈਂ ਰਹਿਣ ਵਾਲਾ ਜੀ।
ਜੀ। ਜੀ ਜੀ।
ਮੇਰੀ ਵਾਈਫ ਮੌਜੂਦਾ ਸਰਪੰਚ ਨੇ ਤੇ ਮੇਰਾ ਦੁੱਧ ਦਾ ਕੰਮ ਹੈ ਜੀ।
ਜੀ।
ਸਰ, ਮੈਂ ਆਮ ਪਾਰਟੀ ਦਾ ਸਕੱਤਰ ਹਾਂ ਜੀ, ਪਿੰਡ ਧੱਕੜਾਂ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਜੀ, ਤਹਿਸੀਲ ਭੁਲੱਥ ਤੋਂ।
ਜੀ ਜੀ। ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੇ ਅੱਜ ਤੋਂ ਕੋਈ ਤਿੰਨ ਦੋ ਤਿੰਨ ਦਿਨ ਪਹਿਲੇ, ਚਾਰ ਦਿਨ ਪਹਿਲੇ ਸਾਡੇ ਨਾ ਕੋਈ ਸਾਡੇ ਖਿਲਾਫ ਕਿਸੇ ਨੇ ਵੀ ਆਪਣੇ ਇੱਥੇ ਪੁਲਿਸ ਵਾਲੇ ਡੀਸੀ ਡੀਐਸਪੀ ਮਾਧਵੀ ਸ਼ਰਮਾ ਦੇ ਕੋਲ ਆਏ ਆਏ ਸਾਂ। ਉੱਥੇ ਕਿਸੇ ਨੇ ਸਾਡੇ ਖਿਲਾਫ ਪੀਸੀਆਰ ਤੇ ਕੰਟਰੋਲ 'ਚ ਕਿਸੇ ਨੇ ਸ਼ਿਕਾਇਤ ਕੀਤੀ ਵੀ ਤੁਸੀਂ ਇਸ ਗੱਡੀ ਦੀ, ਇਹਦਾ ਦੀ ਫੋਰਚੂਨਰ ਗੱਡੀ ਖੜੀ ਹੈ ਜੀ, ਉਹਦੇ ਵਿੱਚ ਕੋਈ ਬੰਦੇ ਕ੍ਰਿਮੀਨਲ ਬੈਠੇ ਨੇ ਤੇ ਆਣ ਕੇ ਚੈੱਕ ਕਰੋ, ਕੋਈ ਕ੍ਰਾਈਮ ਕਰਨਗੇ।
ਅੱਛਾ ਜੀ। ਅੱਛਾ ਜੀ।
ਸਾਨੂੰ ਪਤਾ ਨਹੀਂ ਇਹ ਗੱਲ ਦਾ। ਅਸੀਂ ਜਿੱਦਾਂ ਰਾਜੀਨਾਮਾ ਕਰਕੇ ਬਾਹਰ ਆਏ, ਸਾਡੇ ਪਿੰਡ ਦੀ ਬੇਟੀ ਦਾ ਕੋਈ ਜੂਸ ਚੱਲ ਰਿਹਾ ਸੀ ਆਪਣੇ ਘਰ ਵਾਲੇ ਦੇ ਨਾਲ।
ਜੀ ਜੀ ਜੀ।
ਉਹ ਗੱਲ ਕਰਨ ਤੋਂ ਬਾਅਦ ਅਸੀਂ ਬਾਹਰ ਆਣ ਕੇ ਜਦੋਂ ਰਾਜੀਨਾਮਾ ਹੋ ਗਿਆ, ਅਸੀਂ ਗੱਡੀ 'ਚ ਬੈਠਣ ਲੱਗੇ ਆ ਤੇ ਆਪਣੇ ਦਰਸ਼ਨ ਸਿੰਘ ਜਿਹੜੇ ਟ੍ਰੈਫਿਕ ਇੰਚਾਰਜ ਨੇ, ਉਹ ਆਏ ਨੇ, ਆਣ ਕੇ ਸਾਡੇ ਚਾਰ ਚੁਫੇਰੇ ਗੱਡੀ ਤੇ ਘੁੰਮਣ ਲੱਗੇ ਨੇ।
ਅੱਛਾ ਜੀ। ਹਾਂਜੀ।
ਸਾਨੂੰ ਉਹਨਾਂ ਬੁਲਾਇਆ ਨਹੀਂ, ਕੁਛ ਨਹੀਂ ਕਿਹਾ। ਅਸੀਂ ਗੱਡੀ 'ਚ ਬਹਿ ਗਏ ਆ ਤੇ ਗੱਡੀ 'ਚ ਬਹਿ ਕੇ ਅਸੀਂ ਗੱਡੀ ਤੋਰ ਲਈ ਆ।
ਅੱਛਾ ਜੀ। ਅੱਛਾ ਜੀ।
ਮੈਨੂੰ ਇਹ ਮੈਂ ਇਹਨਾਂ ਨੂੰ ਭਾਈ ਸਾਹਿਬ ਨੂੰ ਕਿਹਾ, ਮੈਂ ਭਾਊ ਰਣਜੀਤ ਸਿੰਘ ਨੂੰ ਮੈਂ ਕਿਹਾ, ਮੈਂ ਭਾਜੀ ਇਹ ਸਾਡੇ ਵੱਲ ਦੇਖਣ ਦੇ ਕੋਈ ਰਾਜ ਹੈਗਾ। ਅਸੀਂ ਅੱਗੇ ਬੰਨੇ ਗੇਟ ਤੋਂ ਜਾ ਕੇ ਗੱਡੀ ਫਿਰ ਵਾਪਸ ਲੈਂਦੀ ਆ।
ਜੀ ਜੀ। ਅੱਛਾ ਜੀ।
ਵਾਪਸ ਲਿਆ ਕੇ ਸਰਦਾਰ ਦਰਸ਼ਨ ਸਿੰਘ ਨੂੰ ਪੁੱਛਿਆ, ਮੈਂ ਭਾਜੀ ਤੁਸੀਂ ਸਾਡੀ ਗੱਡੀ ਵੱਲ ਬੜੀ ਗੌਰ ਨਾਲ ਦੇਖਣ ਡਏ ਹੋ, ਕੋਈ ਤੁਹਾਨੂੰ ਕੋਈ ਸ਼ੱਕ ਹੋਇਆ?
ਜੀ ਜੀ।
ਉਹ ਕਹਿੰਦੇ ਜੀ ਨਹੀਂ, ਕੋਈ ਸ਼ੱਕ ਨਹੀਂ। ਮੈਂ ਨਹੀਂ ਸਰ, ਨੱਕ ਸ਼ੱਕ ਤਾਂ ਜ਼ਰੂਰ ਹੈ, ਅਸੀਂ ਪਿੰਡ ਦੇ ਮੋਹਤਬਰ ਬੰਦੇ ਆ, ਨਾਲ ਮੋਹਤਬਰ ਬੰਦੇ ਆ, ਪੰਚਾਇਤ ਦੇ ਨਾਲ ਆਏ ਆ, ਕੋਈ ਗੱਲ ਦੱਸੋ ਸਾਨੂੰ। ਤੇ ਉਹ ਸਾਨੂੰ ਕਹਿੰਦੇ ਸਰ ਜੇ ਤੁਸੀਂ ਗੱਲ ਪੁੱਛਣਾ ਚਾਹੁੰਦੇ ਹੋ ਤਾਂ ਸੱਚ ਦੱਸ ਦਿੰਦੇ ਹਾਂ। ਮੈਂ ਦੱਸੋ ਸਰ।
ਜੀ।
ਤੇ ਉਹਨਾਂ ਕਿਹਾ ਜੀ ਤੁਹਾਡੀ ਇੱਦਾਂ ਕਿਸੇ ਨੇ ਨਾ ਗੱਡੀ ਦੀ ਫੋਟੋ ਖਿੱਚ ਕੇ ਪਾਈ ਹੈ ਜੀ, ਇਹ ਬੰਦੇ 'ਚ ਕ੍ਰਾਈਮ ਕ੍ਰਿਮੀਨਲ ਬੰਦੇ ਬੈਠੇ ਨੇ, ਤੇ ਜਦੋਂ ਅਸੀਂ ਤੁਹਾਨੂੰ ਦੇਖਿਆ ਤੁਸੀਂ ਸਾਰੇ ਬੜੇ ਵਧੀਆ ਸੂਝਵਾਨ ਬੰਦੇ ਬੈਠੇ ਸੀ, ਤੇ ਇਸ ਕਰਕੇ ਤੁਹਾਨੂੰ ਨਹੀਂ ਬੁਲਾਇਆ ਵੀ ਨਹੀਂ ਯਾਰ ਜੋ ਵੀ ਸੂਚਨਾ ਕਿਸੇ ਨੇ ਦਿੱਤੀ ਗਲਤ ਪਾਈ ਗਈ ਆ, ਤੇ ਆਪਾਂ ਨੂੰ ਕਾਹਤੋਂ ਪੁੱਛਣਾ।
ਅੱਛਾ ਜੀ। ਜੀ ਜੀ। ਅੱਛਾ, ਕੀ ਸੂਚਨਾ ਸੀ?
ਸੂਚਨਾ ਇਹ ਜੀ ਇਹ ਬੰਦੇ ਦੇ ਇਹਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਮੁੰਡੇ ਖੁੰਡੇ ਨੇ, ਕ੍ਰਿਮੀਨਲ ਬੰਦੇ ਨੇ, ਤੇ ਕਿਤੇ ਕੋਈ ਵੀ ਮ- ਅਹ ਮਾੜਾ ਕੰਮ ਕਰ ਸਕਦੇ ਨੇ, ਇਸ ਕਰਕੇ ਇਹਨਾਂ ਨੂੰ ਫੜ ਕੇ ਪੁੱਛਗਿੱਛ ਕੀਤੀ ਜਾਵੇ। ਤੇ ਇਹਨਾਂ ਦੀ ਗੱਡੀ ਜਿਹੜੀ ਹੈ ਜੀ ਉਹਦੇ ਉੱਤੇ ਪੁਲਿਸ ਦਾ ਟੈਗ ਲੱਗਾ ਜੀ, ਇਹਦੇ ਆਪ ਹੋਰ ਕਈ ਗੱਲਾਂ ਕਹੀਆਂ ਗਈਆਂ ਵੀ ਤੁਹਾਡੇ ਜੀ ਗੱਡੀ ਦੇ ਕਾਲੇ ਸ਼ੀਸ਼ੇ ਆ ਜੀ, ਉਹ ਆ ਜੀ ਆ, ਤੁਸੀਂ ਟੈਗ ਕਿੱਦਾਂ ਲਾਇਆ?
ਅੱਛਾ ਜੀ। ਕੀ ਕੀ ਸੀਗੀਆਂ ਗੱਲਾਂ?
ਫਿਰ ਨਹੀਂ ਜੀ, ਬਿਲਕੁਲ ਕਾਲੇ ਸ਼ੀਸ਼ੇ ਨਹੀਂ ਹੈਗੇ, ਸਾਡੀ ਗੱਡੀ ਦਾ ਕੋਈ ਕਾਲਾ ਸ਼ੀਸ਼ਾ ਨਹੀਂ ਹੈਗਾ ਜੀ, ਨਾ ਕੋਈ ਲਾਲ ਬੱਤੀ ਲੱਗੀ ਹੋਈ ਹੈ ਜੀ।
ਤੁਹਾਡੇ ਹੈਗੇ ਸੀ ਕਾਲੇ ਸ਼ੀਸ਼ੇ? ਜੀ ਜੀ। ਅੱਛਾ ਜੀ।
ਹਾਂਜੀ।
ਪੁਲਿਸ ਦਾ ਟੈਗ ਲੱਗਿਆ?
ਪੁਲਿਸ ਟੈਗ ਲੱਗਾ ਹੈ ਜੀ, ਪੁਲਿਸ ਟੈਗ ਪੁਲਿਸ ਟੈਗ ਲੱਗਾ ਜੀ।
ਕਿਉਂ ਲੱਗਿਆ?
ਮੇਰਾ ਬੇਟਾ ਜਿਹੜਾ ਉਹ ਸੀ ਸਟਾਫ ਸਰਵਿਸ ਕਰਦਾ, ਔਨ ਡਿਊਟੀ ਆ।
ਅੱਛਾ ਜੀ।
ਉਹ ਇਹਨਾਂ ਮੈਨੂੰ ਪੁੱਛਿਆ, ਫਿਰ ਇਹਨਾਂ ਮੈਂ ਦੱਸਿਆ ਗਿਆ, ਸਰਦਾਰ ਦਰਸ਼ਨ ਸਿੰਘ ਨੂੰ ਦੱਸਿਆ ਜੀ ਇੱਦਾਂ ਕਰੋ ਵੀ ਤੁਸੀਂ ਹੁਣ ਵੀ ਔਨ ਡਿਊਟੀ ਤੁਸੀਂ ਹੈਗਾ ਤੇ ਉਹ ਵੈਰੀਫਾਈ ਕਰ ਸਕਦੇ ਹੋ।
ਅੱਛਾ। ਅੱਛਾ ਜੀ।
ਇਹਨਾਂ ਨੇ ਮੇਰੇ ਸਾਹਮਣੇ ਉੱਥੇ ਉਹਨਾਂ ਨੂੰ ਫੋਨ ਲਾਇਆ, ਫੋਨ ਲਾ ਕੇ ਪੁੱਛਿਆ ਵੀ ਤੁਹਾਡਾ ਇੱਦਾਂ ਹੈਗਾ?
ਅੱਛਾ ਜੀ।
ਉਹਨਾਂ ਦੱਸਿਆ ਜੀ ਬਿਲਕੁਲ ਮੇਰੀ ਗੱਡੀ ਆ, ਜਦੋਂ ਅੱਜ ਮੈਂ ਛੋਟੀ ਗੱਡੀ ਲੈ ਗਿਆ ਸੀ, ਜਦੋਂ ਕਦੇ ਵੇਲੇ ਕੁ ਵੇਲੇ ਮੈਂ ਇੱਥੇ ਕਪੂਰਥਲੇ ਰਹਿਣਾ, ਜਦੋਂ ਕਦੇ ਫਾਦਰ ਸਾਹਿਬ ਕੋਲ ਪਿੰਡ ਜਾਂਦਾ ਤਾਂ ਮੈਂ ਨਿੱਕੀ ਗੱਡੀ ਲੈ ਕੇ ਨਾ ਵੱਡੀ ਉੱਥੇ ਛੱਡ ਦਿੰਦਾ।
ਫਿਰ ਜੀ?
ਇਹ ਤੋਂ ਬਾਅਦ ਜੀ ਇੰਨੇ ਚਿਰ ਨੂੰ ਮੀਡੀਆ ਲੈ ਕੇ ਸਾਡੇ ਸਾਹਮਣੇ, ਮੀਡੀਆ ਆ ਕੇ ਸਾਨੂੰ ਪੁੱਛਣ ਲੱਗੇ ਜੀ ਇਹ ਤਾਂ ਤੁਸੀਂ ਗੱਡੀ ਦੇ ਟੈਗ ਲਾਇਆ ਤੇ ਵੀ ਇਹ ਕੀ ਕਾਹਤੋਂ ਲਾਇਆ, ਕਿ ਕਾਲੇ ਸ਼ੀਸ਼ੇ? ਕਹਿੰਦਾ ਦੇਖ ਲਓ, ਚੈੱਕ ਕਰ ਲਓ, ਇਹ ਕੋਈ ਕਾਲੀ ਗੱਡੀ ਲਾ- ਕਾਲੇ ਸ਼ੀਸ਼ੇ ਨਹੀਂ ਕਿਤੇ, ਕੋਈ ਰੈੱਡ ਲਾਈਟ ਨਹੀਂ ਲੱਗੀ ਸਾਡੀ ਗੱਡੀ ਤੇ, ਤਾਂ ਪੁਲਿਸ ਦਾ ਟੈਗ ਲੱਗਿਆ ਕਿਉਂ ਲਾਇਆ?
ਹਾਂ।
ਮੈਂ ਜੀ ਇਹ ਇਸ ਕਰਕੇ ਲਾਇਆ, ਸਾਡਾ ਬੇਟਾ ਜਿਹੜਾ ਨਾ ਔਨ ਡਿਊਟੀ ਪੁਲਿਸ ਸਰਵਿਸ ਕਰਦਾ, ਇਸ ਕਰਕੇ ਲਾਇਆ।
ਅੱਛਾ ਜੀ।
ਤੇ ਸਾਨੂੰ ਕਹਿੰਦੇ ਵੀ ਸਾਨੂੰ ਨਹੀਂ ਸੀ ਪਤਾ ਵੀ ਇਹਨਾਂ ਨੇ ਵੀਡੀਓ ਵਾਇਰਲ ਕਰਨੀ ਆ। ਉਹਨਾਂ ਸਾਨੂੰ ਕਿਹਾ ਵੀ ਤੁਹਾਡੀਆਂ ਦੋ ਮਿੰਟ ਕਲਿੱਪ ਲੈਣੀ, ਅਸੀਂ ਆਪਣੇ ਉੱਪਰ ਵਾਲੇ ਬੰਦੇ ਨੂੰ ਜਵਾਬ ਦੇਣਾ। ਮੇਰੇ ਸਾਹਿਬ ਲੈ ਲਓ, ਕੋਈ ਗੱਲ ਨਹੀਂ।
ਅੱਛਾ ਜੀ।
ਮੈਂ ਗੱਡੀ ਤੇ ਖਲੋ ਕੇ ਸਾਰੇ ਇਦਾਂ ਹੀ ਭਾਈ ਸਾਹਿਬ ਖਲੋਤੇ ਆ ਤੇ ਸਾਨੂੰ ਪੁੱਛਦੇ ਵੀ ਤੁਸੀਂ ਅਹ, ਆਪਣੇ ਕਿਹੜੇ ਪਿੰਡ ਤੋਂ ਜੀ? ਮੈਂ ਮੌਜੂਦਾ ਸਰਪੰਚ, ਮੈਂ ਧੱਕੜਾਂ ਤੋਂ, ਮੇਰੀ ਵਾਈਫ ਮੌਜੂਦਾ ਸਰਪੰਚ ਨੇ, ਤੇ ਅਸੀਂ ਪਿੰਡ ਦੀ ਪੰਚਾਇਤ ਦੇ ਨਾਲ ਇੱਥੇ ਆਏ ਸੀ।
ਹੂੰ।
ਸਾਡੇ ਪਿੰਡ ਦੀ ਕੋਈ ਲੜਕੀ ਦਾ ਡਿਸਪਿਊਟ ਚੱਲਣ ਡਿਆ ਸੀ, ਉਹਦਾ ਰਾਜੀਨਾਮਾ। ਉਸ ਤੋਂ ਬਾਅਦ ਅਸੀਂ ਗੱਡੀ 'ਚ ਬਹਿਣ ਲੱਗੇ ਤੇ ਸਰਦਾਰ ਦਰਸ਼ਨ ਸਿੰਘ ਆ ਕੇ ਸਾਨੂੰ ਪੁੱਛਣ ਲੱਗੇ ਨੇ ਕਿ ਇਹਨਾਂ ਨੂੰ ਵੈਰੀਫਾਈ ਕਰਾਤਾ, ਤੇ ਇਹਨਾਂ ਦੇ ਸਾਹਮਣੇ ਵੀ ਅਸੀਂ ਬੇਟੇ ਦੀ ਗੱਲ ਕੀਤੀ ਹੈ, ਇਹ ਕਹਿੰਦੇ ਵੀ ਬਿਲਕੁਲ ਸਹੀ ਆ। ਤੇ ਇਹ ਗੱਲ ਕਰਕੇ ਬਾਅਦ ਚ ਇਹੀ ਹੈ ਵੀ ਭਾਈ ਕਿੱਦਾਂ ਅਸੀਂ ਹੁਣ ਜਾਈਏ ਕਿ ਰੁਕੀਏ? ਇੱਕ ਦਿਨ ਸਾਰੇ ਅਸੀਂ ਵੈਰੀਫਾਈ ਕਰ ਲਿਆ, ਬਿਲਕੁਲ ਸਹੀ ਹੋ ਤੁਸੀਂ, ਤੁਸੀਂ ਜਾ ਸਕਦੇ ਹੋ। ਅਸੀਂ ਇਹਨਾਂ ਨੂੰ ਹੱਥ ਮਿਲਾ ਕੇ ਦੇ ਵਾਪਸ ਘਰ ਚੱਲ ਗਏ ਆ। ਉਹ ਤੋਂ ਬਾਅਦ 'ਚ ਕੋਈ ਗੱਲਬਾਤ ਨਹੀਂ ਸਾਡੀ ਹੋਈ ਸਰ।
ਅੱਛਾ ਜੀ।
ਸਾਨੂੰ ਦੋ ਤਿੰਨ ਦਿਨ ਬਾਅਦ ਚ ਪਤਾ ਲੱਗਾ ਜੀ ਤੁਹਾਡੇ ਖਿਲਾਫ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਜੀ ਇਹਨਾਂ ਨੇ ਸਾਡੀ ਸ਼ਾਨ ਦੇ ਖਿਲਾਫ ਇਹ ਗੱਲ ਕੁਝ ਕਿਹਾ ਕਿ ਮੌਜੂਦਾ ਜਿਹੜਾ ਸਰਪੰਚ ਸੀ ਹਰਦੀਪ ਸਿੰਘ, ਜਿਹੜੇ ਇਹਨਾਂ ਪੰਚਾਇਤ ਦੇ ਬੰਦੇ ਆਏ ਸੀ, ਇਹ ਪੁਲਿਸ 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 ਪ੍ਰਸ਼ਾਸਨ ਨੂੰ ਗਲਤ ਅ- ਅ- ਆਪਣੀ ਸੀਆਈਡੀ ਦੇ ਕੇ ਉੱਥੋਂ ਸਾਨੂੰ ਚਕਮਾ ਦੇ ਕੇ ਰਫੂ ਚੱਕਰ ਹੋ ਗਏ ਨੇ, ਜਦ ਕਿ ਐਸਾ ਕੁਝ ਵੀ ਨਹੀਂ ਹੈ।
ਅੱਛਾ ਜੀ।
ਅਸੀਂ ਕੋਲ ਬਹਿ ਕੇ ਸਾਰਾ ਸੈਟੀਸਫਾਈ ਕਰਾ ਕੇ ਇਹਨਾਂ ਦੀ ਗੱਲ ਕਰਾ ਕੇ ਸਰਦਾਰ ਦਰਸ਼ਨ ਸਿੰਘ ਦਾ ਹੱਥ ਮਿਲਾ ਕੇ ਵੀ ਸਰ ਅਸੀਂ ਜਾਈਏ, ਜੇ ਕਿਤੇ ਹੋਰ ਜਾਣਾ ਦੱਸੋ। ਇਹਨਾਂ ਕਹਿੰਦੇ ਜੀ ਬਿਲਕੁਲ ਹੀ ਵੈਰੀਫਾਈ ਕਰ ਲਿਆ, ਬਿਲਕੁਲ ਸਹੀ ਹੈ, ਤੁਸੀਂ ਜਾ ਸਕਦੇ ਹੋ। ਤੇ ਜਿਹੜੇ ਵੀ ਸਾਡੇ ਤੇ ਸਰ ਇਹ ਇਲਜ਼ਾਮ ਲਾਏ ਗਏ ਨੇ ਵੀ ਇਹ ਮੌਜੂਦਾ ਜਿਹੜਾ ਪਿੰਡ ਦਾ ਸਰਪੰਚ ਜੀ ਇਦਾਂ ਰਫੂ ਚੱਕਰ ਹੋ ਗਿਆ ਤੇ ਇਹ ਭੱਜ ਗਿਆ, ਇਦਾਂ ਦਾ ਕੁਝ ਨਹੀਂ ਹੈ, ਸਾਨੂੰ ਇਨਸਾਫ ਦਵਾਇਆ।
ਹਾਂਜੀ, ਹੁਣ ਕੋਈ ਮੰਗ ਤੁਹਾਡੀ?
ਹਾਂ ਸਰ, ਸਾਨੂੰ ਇਹ ਹੈ ਕਿ ਜੋ ਸਾਡੇ ਖਿਲਾਫ ਵੀਡੀਓ ਵਾਇਰਲ ਕੀਤੀ ਹੈ ਜੀ, ਅਸੀਂ ਬੜੇ ਪਰੇਸ਼ਾਨ ਹਾਂ। ਸਾਨੂੰ ਬਾਹਰੋਂ ਸਾਡੇ ਰਿਸ਼ਤੇਦਾਰ ਵੀ ਫੋਨ ਕਰਦੇ ਨੇ ਵੀ ਇਹ ਕੀ ਗੱਲ ਹੋਈ ਹੈ। ਅਸੀਂ ਉਹਨਾਂ ਨੂੰ ਦੱਸਿਆ ਜੀ ਅਸੀਂ ਕਹਿੰਦੇ ਕੋਈ ਇਦਾਂ ਦੀ ਗੱਲਬਾਤ ਨਹੀਂ, ਤੇ ਬਿਲਕੁਲ ਸ- ਜੋ ਵੀ ਗੱਲਬਾਤ ਹੋਈ ਉਹ ਸੈਟੀਸਫਾਈ ਕਰਕੇ ਹੀ ਆਏ ਆ। ਪਰ ਸਾਡੇ ਖਿਲਾਫ ਜੋ ਵੀ ਗੱਲ ਕੀਤਾ, ਜੇ ਕੋਈ ਸਾਡੇ ਖਿਲਾਫ ਇਹਨਾਂ ਨੇ ਜੋ ਕੀਤਾ, ਪਰ ਸਾਨੂੰ ਬਹੁਤ ਇਸ ਚੀਜ਼ ਦੀ ਟੈਨਸ਼ਨ ਆ, ਬਹੁਤ ਮਾੜਾ ਹੋਇਆ। ਤੇ ਬਾਕੀ ਸਾਨੂੰ ਕਾਨੂੰਨ ਤੇ ਭਰੋਸਾ, ਜੋ ਕਾਨੂੰਨ ਕਰੇਗਾ ਅਸੀਂ ਉਹਨੂੰ ਮੰਨਣ ਯੋਗ।
ਮੈਂ Sourav Marria, act nineteen news T V ਨਾਲ ਮਨਜੀਤ ਕੌਰ, ਭੁਲੱਥ।